ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਨੂੰ ਬੜੀ ਖੁਸ਼ੀ ਹੋਈ ਤੇ ਮਾਣ ਮਹਿਸੂਸ ਹੋ ਰਿਹਾ ਕਿ ਮੇਰਾ ਬੇਟਾ ਸੁੰਦਰ ਦਸਤਾਰ ਮੁਕਾਬਲੇ ਦੇ ਵਿੱਚੋਂ ਦੂਸਰਾ ਸਥਾਨ ਹਾਸਲ ਕੀਤਾ। ਸਾਡੇ ਪਿੰਡ ਦੇ ਵਿੱਚ ਪਿਛਲੇ ਮੈਨੂੰ ਲੱਗਦਾ ਇੱਕ ਸਾਲ ਤੋਂ ਜਿਹੜੇ ਧਾਰਮਿਕ ਸਿੱਖਿਆ ਸਮਾਗਮ ਜਿਹੜੇ ਉਹ ਕਰਵਾਏ ਜਾ ਰਹੇ ਆ, ਜਿਹਦੇ ਵਿੱਚ ਮੈਂ ਬਹੁਤ ਧੰਨਵਾਦੀ ਹਾਂ ਵੀਰ ਜੀ ਡਾਕਟਰ ਕੁਲਦੀਪ ਸਿੰਘ ਸ਼ੇਰਗਿੱਲ ਤੇ ਵਰਿੰਦਰਜੀਤ ਜਿਹੜਾ ਮੇਰਾ ਛੋਟਾ ਭਰਾ, ਨਾਲ ਜਗਬੀਰ ਸਿੰਘ ਜਿਹੜਾ ਥਾਣੇਦਾਰ, ਸਾਬਕਾ ਥਾਣੇਦਾਰ ਨੇ। ਸੋ ਪੂਰੀ ਟੀਮ ਦੇ ਬਹੁਤ ਅਸੀਂ ਧੰਨਵਾਦੀ ਹਾਂ ਜਿਨ੍ਹਾਂ ਨੇ ਬੱਚਿਆਂ ਨੂੰ ਇਸ ਪਾਸੇ ਲਾਇਆ। ਸਾਡਾ ਪੂਰਾ ਉਹਨਾਂ ਦੇ ਨਾਲ ਸਹਿਯੋਗ ਵੀ ਆ। ਤੇ ਨਾਲ ਮੈਂ ਇੱਕ ਗੱਲ ਕਹਿੰਦੀ ਹਾਂ ਕਿ ਜੇ ਤੁਸੀਂ ਪਿੰਡ ਪਿੰਡ ਇਹ ਸਮਾਗਮ ਕਰਾਓਗੇ ਤਾਂ ਕਿਵੇਂ ਨਾ ਤੁਹਾਡੇ ਬੱਚੇ ਨਸ਼ਿਆਂ ਤੋਂ ਦੂਰ ਜਾਣਗੇ, ਕਿਵੇਂ ਨਾ ਤੁਹਾਡੇ ਬੱਚੇ ਚੰਗੇ ਗੁਣਾਂ ਨੂੰ ਗ੍ਰਹਿਣ ਕਰਨਗੇ, ਕਿਵੇਂ ਨਾ ਤੁਹਾਡੇ ਬੱਚੇ ਚੰਗੇ ਰਾਹਾਂ ਤੇ ਚੱਲਣਗੇ। ਸੋ ਮੈਨੂੰ ਬਹੁਤ ਮਾਣ ਮਹਿਸੂਸ ਆ ਅੱਜ ਮੇਰੇ ਪੁੱਤ ਦੇ ਉੱਤੇ, ਜਿਹੜਾ ਦਸਤਾਰ ਮੁਕਾਬਲੇ ਦੇ ਵਿੱਚੋਂ ਦੂਸਰਾ ਸਥਾਨ ਜਿਹਨੇ ਹਾਸਲ ਕੀਤਾ। ਨਾਲ ਇਹਨੇ ਧਾਰਮਿਕ ਸਿੱਖਿਆ ਦਾ ਪੇਪਰ ਵੀ ਦਿੱਤਾ ਸੀ, ਨਾਲ ਹੋਰ ਵੀ ਉਹਨਾਂ ਵੱਲੋਂ ਜਿਹੜੀਆਂ ਐਕਟੀਵਿਟੀਆਂ ਕਰਾਈਆਂ ਗਈਆਂ। ਅੱਜ ਮੇਰਾ ਪੁੱਤ ਤਿੰਨ ਮੈਡਲ ਤੇ ਇੱਕ ਟਰੋਫੀ ਜਿੱਤ ਕੇ ਆਇਆ। ਅੱਜ ਇਹਨੇ ਮੇਰਾ ਤੇ ਆਪਦੇ ਬਾਪ ਦਾ, ਆਪਦੇ ਨਾਨੇ ਨਾਨੀ ਦਾ, ਸਾਡਾ ਸਾਰਿਆਂ ਦਾ ਅੱਜ ਸਿਰ ਉੱਚਾ ਕੀਤਾ। ਤੇ ਮੈਂ ਕਹਿੰਦੀ ਹਾਂ ਕਿ ਜੇਕਰ ਇੱਕ ਮਾਂ ਚਾਹਵੇ ਨਾ, ਉਹਦਾ ਬੱਚਾ ਬਹੁਤ ਲਾਇਕ ਬਣ ਸਕਦਾ। ਮਾਂ ਦਾ ਬਹੁਤ ਵੱਡਾ ਆਪਦੇ ਬੱਚੇ ਦੀ ਜ਼ਿੰਦਗੀ ਦੇ ਵਿੱਚ ਰੋਲ ਹੁੰਦਾ। ਜੇਕਰ ਮਾਵਾਂ ਬੱਚਿਆਂ ਦੇ ਜੂੜੇ ਰੱਖਣ ਲੱਗ ਪੈਣ, ਜੇ ਬੱਚੇ ਨੂੰ ਊੜੇ ਤੇ ਜੂੜੇ ਦੀ ਪਰਿਭਾਸ਼ਾ ਮਾਵਾਂ ਦੱਸ ਦੇਣ ਨਾ, ਤੇ ਉਹ ਬੱਚੇ ਕਦੇ ਗਲਤ ਨਹੀਂ ਹੁੰਦੇ। ਸ਼ੁਰੂ ਤੋਂ ਮੈਂ ਆਪਦੇ ਦੋਨਾਂ ਬੱਚਿਆਂ ਦੇ ਜਿਹੜੇ ਕੇਸ ਰੱਖੇ ਹੋਏ ਆ, ਤੇ ਮੇਰਾ ਬੇਟਾ ਸਭ ਤੋਂ ਛੋਟੀ ਉਮਰ ਦੇ ਵਿੱਚ ਪੱਗ ਬੰਨਣ ਲੱਗ ਗਿਆ ਸੀ, ਤੇ ਇੰਨਾ ਕਿ ਇਹਨੂੰ ਪੱਗ ਦਾ ਸ਼ੌਂਕ ਆ ਨਾ ਕਿ ਬਿਨਾਂ ਦੇਖੇ, ਬਿਨਾਂ ਇਹ ਮਤਲਬ ਕਿ ਸ਼ੀਸ਼ੇ ਤੋਂ ਵੀ ਕ ਪੱਗ ਜਿਹੜੀ ਬਹੁਤ ਸੋਹਣੀ ਬੰਨ੍ਹਦਾ। ਸੋ ਹੁਣ ਆਪਾਂ ਬੇਟੇ ਨੂੰ ਪੁੱਛਦੇ ਹਾਂ ਵੀ ਉਹਨੂੰ ਕਿੱਦਾਂ ਲੱਗਾ। ਹਾਂ ਬਈ, ਅੱਜ ਇਨਾਮ ਜਿੱਤ ਕੇ ਆਇਆ, ਕਿੰਨੀ ਕੁ ਖੁਸ਼ੀ ਹੋਈ ਪੁੱਤ?
ਵਾਧੂ।
ਤੇ ਹੋਰ, ਤੇ ਇਹ ਟਰੋਫੀ ਜਿੱਤੀ ਆ, ਪੱਗ ਪੱਗ ਦੇ ਮੁਕਾਬਲੇ ਚੋਂ ਜਿੱਤ ਕੇ ਆਇਆ। ਤੇ ਆ ਜਿਹੜੇ ਤਿੰਨ ਮੈਡਲ ਜਿੱਤੇ, ਇਹ ਕਾਹਦੇ ਕਾਹਦੇ ਚੋਂ ਜਿੱਤੇ ਆ?
ਇੱਕ ਤਾਂ ਛਬੀਲੇ ਭਾਂਡਿਆਂ ਦੀ ਸੇਵਾ ਕੀਤੀ ਸੀ, ਇੱਕ ਦਸਤਾਰ ਮੁਕਾਬਲੇ 'ਚ ਮਿਲਿਆ ਤੇ ਇੱਕ ਉਹ ਸਵਾਲ ਜਵਾਬਾਂ 'ਚ ਮਿਲਿਆ।
ਸਵਾਲ ਜਵਾਬਾਂ ਚੋਂ ਮਿਲਿਆ। ਸੋ ਇੱਕ ਇਹਨੇ ਸਬੀਲ ਦੀ ਸੇਵਾ ਕੀਤੀ ਸੀ ਭਾਂਡਿਆਂ ਦੀ, ਇੱਕ ਦਸਤਾਰ ਮੁਕਾਬਲੇ ਚੋਂ, ਇੱਕ ਸਵਾਲ ਜਵਾਬਾਂ ਚੋਂ। ਅੱਛਾ, ਤੇ ਦੀਪਜੋਤ, ਤੂੰ ਆਪਦੇ ਨਾਲ ਦੇ ਸਾਥੀਆਂ ਨੂੰ, ਜਿਹੜੇ ਬੱਚੇ ਤੇਰੀ ਉਮਰ ਦੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦਾ?
ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ, ਕੇਸ ਰੱਖੋ, ਗੁਰੂ ਦੇ ਸਿੰਘ ਬਣੋ ਤੇ ਆਪਦੇ ਸਿਰ ਤੇ ਸੋਹਣੀਆਂ ਸੋਹਣੀਆਂ ਪੱਗਾਂ ਸਜਾਓ ਤੇ ਗੁਰੂ ਘਰ ਰੋਜ਼ ਮੱਥਾ ਟੇਕਿਆ ਕਰੋ।
ਹਾਂ, ਬਹੁਤ ਵਧੀਆ ਗੱਲ ਆ। ਬੇਟਾ ਕਹਿੰਦਾ ਵੀ ਸਿੰਘ ਸੱਜੋ, ਆਪਦੇ ਕੇਸ ਰੱਖੋ, ਗੁਰੂ ਘਰ ਮੱਥਾ ਟੇਕਣ ਜਾਇਆ ਕਰੋ ਤੇ ਦਸਤਾਰ ਸਜਾਇਆ ਕਰੋ। ਅੱਛਾ, ਜਿਹੜੇ ਲੋਕ ਨਸ਼ਾ ਕਰਦੇ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਆ?
ਉਹਨਾਂ ਨੂੰ ਕਹਿਣਾ ਚਾਹੁੰਦਾ, ਤੁਸੀਂ ਵੀ ਆਪਦੇ ਕੇਸ ਰੱਖੋ, ਨਸ਼ਿਆਂ ਤੋਂ ਹਟੋ, ਨਸ਼ਿਆਂ ਵਿਰੁੱਧ ਲੜੋ ਤੇ ਤੁਸੀਂ ਹਰੇਕ ਗੁਰੂ ਘਰ ਜਾਇਆ ਕਰੋ।
ਹਾਂ, ਬਿਲਕੁਲ ਸਹੀ ਗੱਲ ਆ ਵੀ ਤੁਸੀਂ ਨਸ਼ੇ ਤਿਆਗ ਕੇ ਤੁਸੀਂ ਗੁਰੂ ਦੇ ਸਿੰਘ ਬਣ ਜਾਓ, ਗੁਰਦੁਆਰੇ ਜਾਇਆ ਕਰੋ, ਪ੍ਰਮਾਤਮਾ ਸਮੱਤ ਲਾਉਂਦਾ। ਸੋ ਮੈਨੂੰ ਤਾਂ ਬਹੁਤ ਹੀ ਜ਼ਿਆਦਾ ਖੁਸ਼ੀ ਹੋਈ ਆ ਕਿ ਮੇਰਾ ਪੁੱਤ ਅੱਜ ਤਿੰਨ ਮੈਡਲ ਜਿੱਤ ਕੇ ਆਇਆ, ਇੱਕ ਟਰੋਫੀ ਜਿੱਤ ਕੇ ਆਇਆ। ਤੇ ਜੇ ਮੈਂ ਵਿਖਾ ਦਾਂ ਵੀ ਉਹ ਉੱਪਰ ਜਿਹੜੀਆਂ ਟਰੋਫੀਆਂ ਪਈਆਂ, ਸਭ ਤੋਂ ਪਹਿਲਾਂ ਬੇਟਾ ਡਰਾਇੰਗ ਮੁਕਾਬਲੇ ਦੇ ਵਿੱਚ ਗਿਆ ਸੀ, ਜਿਹੜਾ ਛੇ ਸੌ ਬੱਚੇ ਦੇ ਵਿੱਚੋਂ ਫਿਰੋਜ਼ਪੁਰ ਦੇ ਵਿੱਚ ਇਹਨੇ ਜਿੱਤ ਹਾਸਲ ਕੀਤੀ ਸੀ। ਸੋ ਪ੍ਰਮਾਤਮਾ ਮੇਰੇ ਬੱਚੇ ਨੂੰ ਲੰਮੀ ਉਮਰ ਬਖਸ਼ੇ ਤੇ ਤਰੱਕੀਆਂ ਦੇਵੇ, ਮੇਰਾ ਪੁੱਤ ਤਰੱਕੀਆਂ ਦੀਆਂ ਰਾਹਾਂ ਦੇ ਉੱਤੇ ਜਾਵੇ ਤੇ ਹਰ ਮਾਂ ਨੂੰ ਜਿੱਦਾਂ ਦੇ ਮੈਨੂੰ ਬੱਚੇ ਦਿੱਤੇ ਆ, ਹਰ ਮਾਂ ਨੂੰ ਇੱਦਾਂ ਦੇ ਬੱਚੇ ਦੇਵੇ ਜਿਨ੍ਹਾਂ 'ਚ ਗੁਰਮਤਿ ਸੰਸਕਾਰ ਹੋਣ, ਹਰ ਮਾਂ ਦੀ ਜ਼ਿੰਦਗੀ ਆ ਜਿਹੜੀ ਉਹ ਸੁਖਾਲੀ ਹੋਵੇ, ਕਿਉਂਕਿ ਜਦੋਂ ਜ਼ਿੰਦਗੀ ਦੇ ਪੈਂਡੇ ਇਸ ਤਰ੍ਹਾਂ ਦੇ ਹੋ ਜਾਂਦੇ ਆ, ਦੁੱਖਾਂ ਨਾਲ ਲੜਦੇ ਲੜਦੇ ਬੰਦਾ ਹਾਰ ਜਾਂਦਾ, ਤਾਂ ਇੱਕ ਤੁਹਾਡੀ ਔਲਾਦ ਆ ਜਿਹੜੀ ਤੁਹਾਨੂੰ ਤਾਂ ਚੱਕਦੀ, ਇੱਕ ਔਲਾਦ ਹੀ ਤੁਹਾਡੀ ਆ ਜਿਹੜੀ ਤੁਹਾਡੀ ਨੀਵੀਂ ਪਾਉਂਦੀ ਆ। ਸੋ ਮੈਂ ਇੱਕ ਗੱਲ ਹੀ ਸਮਝਾਈ ਸੀ ਆਪਦੇ ਬੱਚਿਆਂ ਨੂੰ, ਪੁੱਤ ਨੂੰ ਤੇ ਧੀ ਨੂੰ, ਮੈਂ ਇੱਕ ਗੱਲ ਕਹੀ ਸੀ, ਪੁੱਤ ਪਿਓ ਦੇ ਸਿਵੇ ਨੂੰ ਲਾਜ ਨਹੀਂ ਲਾਉਣੀ, ਕੋਈ ਆਏਂ ਨਾ ਕਵੇ ਵੀ ਇਹ ਨਾਨਕੀ ਰਹਿੰਦੇ ਆ, ਨਾਨਕਿਆਂ ਨੇ ਵਿਗਾੜ ਤੇ। ਕੁਛ ਇਹੋ ਜਿਹਾ ਕਰਿਆ ਜੇ ਜਿਹਦੇ ਨਾਲ ਮੇਰਾ ਵੀ ਮਾਣ ਨਾਲ ਸਿਰ ਉੱਚਾ ਹੋਵੇ, ਤੁਹਾਡੇ ਨਾਨੇ ਨਾਨੀ ਦਾ ਵੀ ਸਿਰ ਉੱਚਾ ਹੋਵੇ ਤੇ ਤੁਹਾਡੇ ਪਿਓ ਦੇ ਸਿਵੇ ਨੂੰ ਵੀ ਲੋਕ ਇਹ ਨਾ ਕਹਿਣ ਵੀ ਆਪ ਤਾਂ ਮਰ ਗਿਆ ਤੇ ਔਲਾਦ ਰੁਲੀ ਫਿਰਦੀ ਆ। ਸੋ ਤੁਹਾਨੂੰ ਸਾਰਿਆਂ ਨੂੰ ਮੈਂ ਇਹੀ ਬੇਨਤੀ ਕਰਦੀ ਹਾਂ ਕਿ ਵੱਧ ਤੋਂ ਵੱਧ ਮੇਰੇ ਬੱਚਿਆਂ ਨੂੰ ਦੁਆਵਾਂ ਦਿਓ, ਮੇਰੇ ਬੱਚੇ ਲਾਇਕ ਨਿਕਲਣ, ਦਸਾਂ ਨੌਹਾਂ ਦੀ ਕਿਰਤ ਕਰਕੇ ਖਾਣ, ਗੁਰਸਿੱਖੀ ਜੀਵਨ ਹੋਵੇ ਇਹਨਾਂ ਦਾ ਤੇ ਆਪ ਚੰਗੇ ਬਣਨ ਦੇ ਨਾਲ ਹੋਰਾਂ ਨੂੰ ਵੀ ਚੰਗੀ ਸਿੱਖਿਆ ਦੇਣ। ਸੋ ਬਹੁਤ ਬਹੁਤ ਸਾਰਿਆਂ ਦਾ ਧੰਨਵਾਦ। ਦੀਪਜੋਤ ਅੱਜ ਫਿਰ ਪੂਰਾ ਖੁਸ਼ ਆ?
ਹਾਂਜੀ।
ਚਲੋ ਫਿਰ ਬੁਲਾਈਏ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।